ਦੋ ਚੀਜ਼ਾਂ, ਇੱਕ ਮਨ, ਇੱਕ ਬੁੱਧੀ। ਇੱਕ ਮਨ, ਇੱਕ ਬੁੱਧੀ। ਬੁੱਧੀ ਕੀ ਹੁੰਦੀ ਹੈ? ਮਨ, ਮਨ ਦੇ ਹੀ ਦੋ ਰੂਪ ਨੇ, ਐ ਕਹਿ ਲਓ। ਇੱਕ ਸਿਆਣਾ ਪਾਸਾ ਇਹਦਾ, ਇੱਕ ਮਨ ਅਸੀਂ ਕਹਿੰਦੇ ਹਾਂ ਜਿਹੜਾ ਭੱਜਦਾ ਫਿਰਦਾ, ਬੁੱਧੀ ਜਿਹੜਾ ਸਿਆਣੀਆਂ ਗੱਲਾਂ ਸਮਝਾਉਂਦੀ ਹੈ, ਜਿਹੜੀ ਜਿੱਥੇ ਚੰਗੀਆਂ ਚੰਗੀਆਂ ਚੀਜ਼ਾਂ ਸਟੋਰ ਹੋਈਆਂ ਹੋਈਆਂ ਨੇ, ਜਾਣਕਾਰੀਆਂ ਸਟੋਰ ਹੋਈਆਂ ਹੋਈਆਂ ਨੇ, ਉਹ ਹੈ ਬੁੱਧੀ। ਦੋ ਚੀਜ਼ਾਂ। ਹੁਣ ਜਿਹੜਾ ਅਕਲ ਵਾਲੀ ਚੀਜ਼ ਹੈ, ਬੁੱਧੀ ਹੈ ਜਿਹੜੀ ਅਕਲ ਸਾਡੀ, ਉਹਦੀ ਨਹੀਂ ਚੱਲਦੀ। ਮਨ ਇੰਨਾ ਤਕੜਾ ਹੋ ਗਿਆ ਖੁਰਾਕਾਂ ਖਾ ਖਾ ਕੇ, ਤੁਸੀਂ ਇਹਦੀ ਚਲਾਈ ਹੈ, ਇਹਦੀ ਮੰਨੀ ਹੈ, ਤੇ ਮਨ ਹੀ ਹੁਣ ਆਪਣੀ ਮਨਾਉਂਦਾ, ਅਕਲ ਵਾਲੀ ਜਿਹੜੀ ਗੱਲ ਹੈ ਉਹਦੀ ਤੇ ਸੁਣਦਾ ਹੀ ਨਹੀਂ, ਬੁੱਧੀ ਦੀ ਕਰੀ ਚੱਲਦੀ ਘਰ 'ਚ। ਜਿਵੇਂ ਐਂ ਕਹਿ ਲਓ ਵੀ ਮਾਂ ਦੀ ਨਹੀਂ ਚੱਲਦੀ, ਮੁੰਡਾ ਹੀ ਪ੍ਰਧਾਨ ਬਣਿਆ ਫਿਰਦਾ, ਬਸ ਇਹ ਮਨਮਰਜ਼ੀਆਂ ਕਰਦਾ, ਮਾਂ ਨੂੰ ਕੋਈ ਨਹੀਂ ਪੁੱਛਦਾ ਘਰ 'ਚ। ਇਸੇ ਤਰ੍ਹਾਂ ਜਿਹੜੀ ਸਿਆਣੀ ਬੁੱਧੀ ਹੈ ਸਾਡੀ, ਬੁੱਧੀ ਚੁੱਪ ਕਰਕੇ ਬੈਠੀ ਹੈ, ਤੇ ਮਨ ਇੰਨਾ ਤਕੜਾ ਹੋ ਗਿਆ ਵੀ ਉਹ ਤੇ ਵਿਚਾਰੀ ਮਰੀ ਪਈ, ਉਹਨੂੰ ਤਾਂ ਖੁਰਾਕ ਹੀ ਨਹੀਂ ਮਿਲੀ। ਮਨ ਮਰਜ਼ੀਆਂ ਕਰਦਾ, ਮਨ ਮਰਜ਼ੀਆਂ ਕਰਦਾ, ਮਨ ਬੜਾ ਤਕੜਾ, ਮਨ ਜੋ ਚਾਹੁੰਦਾ ਕਰਦਾ। ਮਨ ਕਹਿੰਦਾ ਸ਼ੂਗਰ ਹੋਈ ਦੇ ਉੱਤੇ ਵੀ ਖਾ ਲੈ ਖੀਰ, ਖਾ ਲੈ ਕਸਟਰਡ, ਖਾ ਲੈ ਆ। ਮਨ ਕਰਦਾ ਬਰਫੀ ਖਾ, ਮਨ ਕਰਦਾ ਪੀਜ਼ਾ ਖਾ, ਮਨ ਸਰੀਰ ਐਡਾ ਮੋਟਾ ਹੈ, ਮਨ ਕਰਦਾ ਹੋਰ ਖਾ ਲੈ, ਹੋਰ ਬਰਗਰ ਖਾਓ, ਆਹ ਖਾਓ। ਮਨ ਦਾ ਜੀ ਬਹੁਤ ਕਰਦਾ ਭਟਕਣ ਨੂੰ, ਭੱਜਣ ਨੂੰ, ਫਿਰਨ ਨੂੰ। ਘਰ ਵਾਲੀ ਹੈਗੀ ਹੈ ਫਿਰ ਵੀ ਬਾਹਰ ਧੱਕੇ ਖਾਂਦਾ, ਬਾਹਰ ਮਨ ਮੂੰਹ ਮਾਰਦਾ ਫਿਰਦਾ। ਇਹ ਹੈਗਾ ਮਨ ਜਿਹੜਾ ਕਿ ਟਿਕਦਾ ਨਹੀਂ, ਭਟਕਦਾ। ਬੁੱਧੀ ਇਹਨੂੰ ਕੰਟਰੋਲ ਕਰਦੀ ਸੀ, ਇਹਦੀ ਤੁਸੀਂ ਸੁਣੀ ਨਹੀਂ। ਇਹ ਵਿਚਾਰੀ ਇੱਕ ਦਿਨ ਸੁਣਾਉਂਦੀ ਹੈ, ਦੋ ਦਿਨ ਸੁਣਾਉਂਦੀ ਹੈ, ਪੰਜ ਦਿਨ ਸੁਣਾਉਂਦੀ ਹੈ, ਮੁੜ ਕੇ ਕਹਿੰਦੀ ਮੇਰੀ ਕੋਈ ਸੁਣਦਾ ਤੇ ਹੈ ਨਹੀਂ, ਇਹ ਬਹਿ ਹੀ ਜਾਂਦੀ, ਇਹ ਬਹਿ ਗਈ ਹੈ, ਇਹ ਮਰੀ ਪਈ ਹੈ, ਇਹਨੂੰ ਖੁਰਾਕ ਹੀ ਨਹੀਂ ਮਿਲੀ, ਹੁਣ ਇੰਨੇ ਤੇ ਚਿਰ ਹੋ ਗਿਆ। ਹੁਣ ਅਸੀਂ ਕੀ ਕਰਦੇ ਹਾਂ? ਮਨ ਕਰਦਾ ਸੀ ਐਂ ਕਰਨਾ, ਇਹਨੇ ਆਪਣੀ ਮਰਜ਼ੀ ਕੀਤੀ। ਮਨ ਕਰਦਾ ਐਂ ਕਰਨਾ, ਇਹਨੇ ਮਰਜ਼ੀ, ਇਹ ਵਿਚਾਰੀ ਹੁਣ ਉਹ ਤੇ ਮਰੀ ਪਈ ਹੈ ਇੱਦਾਂ। ਪਰ ਹੁਣ ਆਪਾਂ ਪਤਾ ਗਿਆਰਾਂ ਦਿਨਾਂ 'ਚ ਕੀ ਕਰਾਂਗੇ? ਗਿਆਰਾਂ ਦਿਨਾਂ 'ਚ ਮਨ ਜਿਹੜਾ ਬਹੁਤਾ ਹੀ ਨਹੀਂ ਭਟਕਦਾ ਜਾਂ ਫਿਰਦਾ, ਇਹਨੂੰ ਇਹਦੀ ਹੁਣ ਇੱਕ ਨਹੀਂ ਚੱਲਣ ਦੇਣੀ, ਇਹਨੂੰ ਇਹਨੂੰ ਦਬਾਉਣਾ ਥੋੜ੍ਹਾ ਜਿਹਾ ਵੀ ਤੂੰ ਥੋੜ੍ਹਾ ਥੱਲੇ ਆ। ਤੇ ਆਹ ਜਿਹੜੀ ਸੁੱਤੀ ਪਈ ਹੈ, ਜਿਹਨੂੰ ਜਮਾਂ ਹੀ ਮਰੀ ਪਈ ਸੀ, ਜਿਹਦੀ ਕੋਈ ਸੁਣਦਾ ਹੀ ਨਹੀਂ ਸੀ, ਇਹਨੂੰ ਥੋੜ੍ਹਾ ਜਿਹਾ ਤਕੜਾ ਕਰਨਾ ਵੀ ਤੇਰੀ ਵੀ ਕੋਈ ਮੰਨੇ। ਬੁੱਧੀ ਵੀ ਕੋਈ ਚੀਜ਼ ਹੈ। ਬੁੱਧੀ ਕਹਿੰਦੀ ਹੈ ਸਾਹ ਤੇ ਫੋਕਸ ਕਰ, ਮਨ ਕਹਿੰਦਾ ਨਹੀਂ ਕਰਨਾ। ਬੁੱਧੀ ਕਹਿੰਦੀ ਸਾਹ ਤੇ ਫੋਕਸ, ਕਿਉਂਕਿ ਬੁੱਧੀ ਨੇ, ਮੈਂ ਤੁਹਾਨੂੰ ਸਮਝਾਇਆ ਹੋਇਆ, ਬੁੱਧੀ ਤੇ ਸਟੋਰ ਹੋ ਗਿਆ ਤੁਹਾਡੇ ਅੰਦਰ। ਹੁਣ ਬੁੱਧੀ ਵਾਰ-ਵਾਰ ਇਸ਼ਾਰਾ ਕਰਦੀ, ਫੋਕਸ ਕਰ, ਉਹ ਨਹੀਂ ਕਰਦਾ, ਫਿਰ ਫੋਕਸ ਕਰ, ਉਹ ਬਹੁਤ ਤਕੜਾ, ਉਹ ਕਿੱਥੇ ਸੁਣਦਾ। ਆਹ ਵਿਚਾਰੀ ਮਰੀ ਪਈ, ਇਹਦੀ ਮਾੜੀ ਜਿਹੀ ਆਵਾਜ਼ ਆਉਂਦੀ ਹੈ ਪੰਜ ਕੁ ਮਿੰਟ ਬਾਅਦ, ਪੰਜ ਕੁ ਮਿੰਟ ਲੰਘ ਜਾਂਦੇ ਨੇ, ਫਿਰ ਮਾੜੀ ਜਿਹੀ ਆਵਾਜ਼ ਆਉਂਦੀ ਹੈ ਵੀ ਫੋਕਸ ਕਰ ਲੈ, ਸਾਹ ਤੇ ਧਿਆਨ ਦੇ। ਇਹ ਫਿਰ ਮਾੜਾ ਜਿਹਾ ਆਉਂਦਾ, ਫਿਰ ਫਿਰ ਭੱਜ ਜਾਂਦਾ, ਫਿਰ ਆਉਂਦਾ, ਫਿਰ ਭੱਜ ਜਾਂਦਾ। ਇਹਨੂੰ ਖੁਰਾਕ ਹੀ ਤੁਸੀਂ ਅੱਜ ਤੱਕ ਇਹਨੂੰ ਖਵਾਈ ਹੈ, ਐਡਾ ਵੱਡਾ ਹੋਇਆ ਫਿਰਦਾ, ਇਹਨੂੰ ਤੇ ਪੁੱਛਿਆ ਹੀ ਨਹੀਂ ਕਿਸੇ ਨੇ। ਅਕਲ ਵਾਲਾ ਪਾਸਾ ਤੇ ਬਲੌਕ ਹੈ। ਇਹਨੂੰ ਕਹਿੰਦੇ ਨੇ ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਵਿਵੇਕ ਵਾਲਾ ਦੀਵਾ ਤੇ ਮੈਲਾ ਹੀ ਇੰਨਾ ਹੋਇਆ ਪਿਆ, ਚਾਨਣ ਆਉਂਦਾ ਹੀ ਨਹੀਂ, ਬਾਹਰ ਤਾਂ ਆਉਂਦਾ ਹੀ ਨਹੀਂ।
ਉਹ ਤੇ ਮੈਲਾ ਹੀ ਇੰਨਾ ਹੋਇਆ ਪਿਆ। ਹੁਣ ਧਿਆਨ ਨਾਲ ਮੇਰੀ ਗੱਲ ਸਮਝਿਓ। ਹੁਣ ਕੀ ਹੋ ਰਿਹਾ, ਤੁਸੀਂ ਅਸੀਂ ਕੀ ਕਰ ਰਹੇ ਹਾਂ? ਅਸੀਂ ਹੁਣ ਗਿਆਰਾਂ ਦਿਨ ਨਾ ਇਹਦੀ ਇੱਕ ਨਹੀਂ ਚੱਲਣ ਦੇਣੀ। ਇਹ ਕਹਿੰਦਾ ਸੌਣਾ, ਇਹਨੂੰ ਦੱਸਿਆ ਹੋਇਆ ਵੀ ਇਹਦੇ ਚ ਸਟੋਰ ਕੀਤਾ ਹੋਇਆ ਵੀ ਉੱਠਣਾ, ਫਿਰ ਆਪਾਂ ਟੱਲੀ ਖੜਕਣੀ ਹੈ, ਉੱਠਣਾ ਹੀ ਪੈਣਾ। ਇਹਦੀ ਹੁਣ ਇਹਦੀ ਵਿਚਾਰਾ ਦਬਿਆ ਥੋੜਾ ਜਿਹਾ ਵੀ ਚੱਲ ਬਹਿ ਜਾਂਦੇ, ਮਨ ਮੰਨਦਾ ਨਹੀਂ ਸੀ ਬਹਿ ਜਾਂਦੇ, ਮਨ ਮੰਨਦਾ ਨਹੀਂ ਸੀ ਫਿਰ ਬਹਿ ਜਾਂਦੇ, ਮਨ ਮੰਨਦਾ ਨਹੀਂ ਸੀ ਫਿਰ ਵੀ ਕਰਨਾ ਪੈ ਰਿਹਾ, ਮਨ ਨਹੀਂ ਮੰਨਦਾ ਕਰਨਾ ਪੈ ਰਿਹਾ, ਮਨ ਨਹੀਂ ਮੰਨਦਾ ਕਰਨਾ ਪੈ ਰਿਹਾ। ਹੁਣ ਬੁੱਧੀ ਥੋੜੀ ਜਿਹੀ ਤਕੜੀ ਹੋਈ ਹੈ ਵੀ ਅੱਜ ਮੇਰੀ ਚੱਲੀ ਹੈ, ਭਾਵੇਂ ਥੋੜੀ ਚੱਲੀ ਹੈ, ਮੈਂ ਮਾੜੀ ਮਾੜੀ ਤਾਂ ਸੁਣੀ ਨਾ, ਭਾਵੇਂ ਇੱਕ ਮਿੰਟ ਲਈ ਆਉਂਦਾ ਸੀ ਪਰ ਥੋੜਾ ਜਿਹਾ ਤਾਂ ਮੇਰੇ ਆਖੇ ਲੱਗਣ ਲੱਗਿਆ ਕਿ ਨਹੀਂ। ਥੋੜਾ ਜਿਹਾ ਅੱਜ ਉਹ ਤਕੜੀ ਹੋਈ ਹੈ, ਉਹਨੂੰ ਥੋੜਾ ਥੋੜਾ ਸਾਹ ਆਉਣਾ ਹੁਣ। ਉਹਨੇ ਕੱਲ੍ਹ ਨੂੰ ਹੋਰ ਤਕੜੀ ਹੋਣਾ, ਪਰਸੋਂ ਹੋਰ ਤਕੜੀ ਹੋਣਾ, ਚੌਥੇ ਹੋਰ ਤਕੜੀ ਹੋਣਾ, ਪੰਜਵੇਂ ਹੋਰ ਤਕੜੀ ਹੋਣਾ। ਫਿਰ ਬੁੱਧੀ ਵੀ ਥੋੜੀ ਜਿਹੀ ਜਵਾਨ ਤਕੜੀ ਕਰ। ਉਹਨੇ ਐ ਤਾਂ ਨਹੀਂ ਹੈ ਵੀ ਮਨ ਉੱਕਾ ਹੀ ਮਰ ਜਾਣਾ ਇਹਨੇ ਤਕੜ, ਮਨ ਨੇ ਫਿਰ ਵੀ ਆਪਣਾ ਕੁੱਤਪੁਣਾ ਕਰ ਜਾਣਾ ਵਿੱਚ ਵਿੱਚ, ਇਹਨੇ ਕਰ ਜਾਣਾ। ਇਹਨੇ ਤੁਰਿਆਂ ਤੁਰਿਆਂ ਜਾਂਦਿਆਂ ਬੁੱਧੀ ਨੇ ਕਹਿਣਾ ਥੱਲੇ ਵੇਖ, ਇਹਨੇ ਕਹਿਣਾ ਵੇਖ ਤਾਂ ਲੈ ਮਾੜਾ ਜਿਹਾ, ਫਿਰ ਵੀ ਐ ਅੱਖ ਉੱਪਰ ਕਰ ਹੀ ਜਾਣੀ, ਕਰ ਜਾਣੀ ਇਹਨੇ, ਇਹਨੇ ਟਿਕਣਾ ਨਹੀਂ, ਇਹਨੇ ਆਪਣਾ ਜ਼ੋਰ ਲਾਉਣਾ ਹੀ ਲਾਉਣਾ, ਇਹਨੇ ਹਟਣਾ ਨਹੀਂ। ਬੁੱਧੀ ਨੇ ਕਹਿਣਾ ਤੈਨੂੰ ਕਿਹਾ ਹੋਇਆ ਤੂੰ ਨਾ ਇਦਾਂ ਕਰ, ਇਹਨੇ ਫਿਰ ਵੀ ਸਿਰ ਚੱਕ ਲੈਣਾ ਮਾੜਾ ਜਿਹਾ, ਕਰਨਾ ਹੀ ਕਰਨਾ। ਆਪਾਂ ਵੇਖਿਓ ਆਉਣ ਵਾਲੇ ਦਿਨਾਂ ਵਿੱਚ, ਧਿਆਨ ਨਾਲ ਗੱਲ ਸੁਣੀ ਜਾਇਓ ਮੇਰੀ। ਹੁਣ ਇਹ ਜਿਹੜੀਆਂ ਦੋ ਚੀਜ਼ਾਂ ਨੇ, ਹੁਣ ਤੁਹਾਡਾ ਜੇ ਤੁਸੀਂ ਮੈਨੂੰ ਸਵਾਲ ਪੁੱਛੋ, ਜੇ ਸਵਾਲ ਇਹਦੇ 'ਚ ਇੱਕ ਬਣਦਾ ਕੀ ਬੁੱਧੀ ਵੱਡੀ ਰੱਖ ਜ਼ਿਆਦਾ ਤਕੜੀ ਚ ਰਹਿਣੀ ਚਾਹੀਦੀ ਹੈ ਕਿ ਮਨ? ਜੇ ਆਪਾਂ ਸਵਾਲ ਇਹਦੇ 'ਚ ਬਣਦਾ, ਮੇਰਾ ਕਹਿਣਾ ਇਹ ਹੈ ਦੋਵੇਂ ਬੈਲੈਂਸ ਚਾਹੀਦੇ ਨੇ। ਥੋੜੀ ਥੋੜੀ ਮਨ ਦੀ ਵੀ ਮਨਾਇਓ, ਨਹੀਂ ਤੇ ਪਤਾ ਕੀ ਹੁੰਦਾ, ਮਨ ਨੂੰ ਜੇ ਸਪਰੈਸ ਕਰੀ ਜਾਓਗੇ ਨਾ, ਇੱਕ ਦਿਨ ਇਹਨੇ ਡਿਪਰੈਸ ਹੋ ਜਾਣਾ। ਮਨ ਨੂੰ ਜੇ ਸਪਰੈਸ ਕਰੀ ਜਾਓ, ਦਬਾਈ ਜਾਓ ਦਬਾਈ ਜਾਓ, ਇਹ ਹੁਣ ਕਹਿੰਦਾ ਯਾਰ ਖੀਰ ਖਾਣ ਦਾ ਜੀ ਕਰਦਾ, ਚੁੱਪ ਕਰ। ਬੁੱਧੀ ਜ਼ਿਆਦਾ ਸਿਆਣੀ ਹੋਈ ਹੋਈ ਹੈ, ਆਹ ਜ਼ਿਆਦਾ ਹੀ ਹੁਣ ਜਿਵੇਂ ਜਿਵੇਂ ਘਰ ਦੇ ਵਿੱਚ ਮੰਨ ਲਓ ਇੱਕ ਮੰਨ ਲਓ ਇੱਕ ਬੇਬੇ ਹੈ, ਉਹ ਬੇਬੇ ਦੀ ਇੰਨੀ ਚੱਲਦੀ ਹੈ, ਟਿਕ ਕੇ ਬਹਿ ਜਾ, ਉਹ ਕੁੜੀ ਵਿਚਾਰੀ ਟਿਕ ਕੇ ਬਹਿ ਗਈ, ਮੁੰਡਾ ਟਿਕ ਕੇ ਬਹਿ ਗਿਆ। ਫਿਰ ਐ ਮੰਮੀ ਐਦਾਂ ਕਰ, ਟਿਕ ਕੇ ਬਹਿ ਜਾ, ਉਹ ਫਿਰ ਟਿਕ ਕੇ ਬਹਿ ਗਿਆ, ਮੰਮੀ ਐਦਾਂ ਕਰਦੀ, ਟਿਕ ਕੇ ਬਹਿ ਜਾ, ਨਹੀਂ ਕਰਨਾ। ਉਹ ਕੀ ਹੋਇਆ, ਇੱਕ ਦਿਨ ਉਹ ਜਿੱਦਣ ਉਹਨਾਂ ਨੂੰ ਮੌਕਾ ਮਿਲਿਆ, ਦਬਾਈ ਗਏ ਨਾ ਆਪਾਂ, ਫਿਰ ਉਹ ਬੱਚਿਆਂ ਨੇ ਇੱਕ ਦਿਨ ਜਿੱਦਣ ਉਹਨਾਂ ਨੂੰ ਮੌਕਾ ਮਿਲਿਆ, ਫਿਰ ਉਹਨਾਂ ਨੇ ਉੱਡੀ ਜਾਣਾ, ਉਹਨੇ ਕਹਿਣਾ ਮਗਰੋਂ ਲੋ ਮੁੜ ਕੇ ਇਸ ਪਿੰਜਰੇ 'ਚ ਨਹੀਂ ਵੜਦੇ, ਇਹ ਤਾਂ ਦਬਾ ਕੇ ਰੱਖਦੇ ਨੇ। ਮਨ ਨੂੰ ਜੇ ਤੁਸੀਂ ਦਬਾ ਕੇ ਰੱਖੋਗੇ ਤੇ ਇਹ ਬੁੱਧੀ ਤੋਂ ਬਿਲਕੁਲ ਬਾਗੀ ਹੋ ਜਾਂਦਾ, ਬਿਲਕੁਲ ਬਾਗੀ ਹੋ ਜਾਣਾ। ਤੁਹਾਡੀ ਇੰਟੈਲੀਜੈਂਸ ਹੈ ਜਿਹੜੀ, ਵਿਵੇਕ ਬੁੱਧ। ਹੁਣ ਅੱਛੀ ਅੱਛਾ ਅਸੀਂ ਪਤਾ ਕੀ ਕਰਨਾ ਹੁੰਦਾ, ਬੈਲੈਂਸ ਰੱਖਣਾ। ਬੁੱਧੀ ਦੇ ਤਲ ਤੇ ਜੀ ਰਹੇ ਹਾਂ, ਡਿਸਪਲਿਨ 'ਚ ਰਹਿੰਦੇ ਹਾਂ, ਪੰਜ ਵਜੇ ਸਵੇਰੇ ਅਸੀਂ ਚਾਰ ਵਜੇ ਉੱਠਦੇ ਹਾਂ, ਇੰਨੇ ਵਜੇ ਖਾਂਦੇ ਹਾਂ, ਇੰਨੇ ਵਜੇ ਆਹ ਕਰਦੇ ਹਾਂ, ਇਹ ਬੁੱਧੀ ਦੇ ਕੰਮ ਨੇ। ਡਿਸਪਲਿਨ ਬੁੱਧੀ 'ਚੋਂ ਆਉਂਦਾ, ਲਗਾਤਾਰਤਾ ਬੁੱਧੀ 'ਚੋਂ ਆਉਂਦੀ ਹੈ ਵੀ ਕੰਟੀਨਿਊ ਆਪਣਾ ਕੰਮ ਕਰਨਾ। ਡਿਸਪਲਿਨ ਮਤਲਬ ਬੁੱਧੀ। ਇਹ ਬੰਦਾ ਰਾਈਟ ਟਾਈਮ ਤੇ ਉੱਠਦਾ ਹੈ, ਰਾਈਟ ਟਾਈਮ ਤੇ ਵਾਕ ਕਰਦਾ, ਰਾਈਟ ਟਾਈਮ ਤੇ ਕੰਮ ਕਰਦਾ, ਰਾਈਟ ਟਾਈਮ ਤੇ ਖਾਣਾ ਖਾਂਦਾ। ਡਿਸਪਲਿਨ ਮੀਨਜ਼ ਬੁੱਧੀ ਕੰਮ ਕਰਦੀ ਹੈ ਇਹਦੀ, ਠੀਕ ਹੈ।
ਸਾਰੀ ਰਾਤ ਬੈਠਾ ਰਹਿੰਦਾ ਹੈ, ਨਾਟਕ ਦੇਖਦਾ ਰਹਿੰਦਾ ਹੈ, ਮਰਜ਼ੀ ਨਾਲ ਸੌਂਦਾ ਹੈ, ਮਰਜ਼ੀ ਨਾਲ ਉੱਠਦਾ ਹੈ। ਇਹਦਾ ਹੁਣ ਮਤਲਬ ਬੁੱਧੀ ਨਹੀਂ ਕੰਮ ਕਰਦੀ, ਇਹਦਾ ਮਨ ਹਾਵੀ ਹੈ। ਜਵਾਨੀ ਵਿੱਚ ਬਹੁਤਾ ਮਨ ਹਾਵੀ ਹੁੰਦਾ ਹੈ। ਬਚਪਨ ਦੇ ਵਿੱਚ ਤੇ ਡਰ ਹੁੰਦਾ ਨਾ, ਬੱਚਾ ਡਰਦਾ ਹੈ ਬਚਪਨ 'ਚ, ਤੇ ਡਰ ਕਰਕੇ ਸਕੂਲ ਵੀ ਜਾਂਦਾ ਵਿਚਾਰਾ, ਕਰੇ ਕੀ, ਜਾਨ ਹੀ ਨਹੀਂ ਉਹਦੇ ਵਿੱਚ, ਤੁਸੀਂ ਤੁਹਾਡੇ ਤੇ ਡਿਪੈਂਡ ਹੈ, ਤੁਸੀਂ ਥੱਪੜ ਮਾਰ ਦਿਓ ਕਰ, ਨਹੀਂ ਤਾਂ ਮੈਂ ਤੈਨੂੰ ਇਦਾਂ ਕਰ ਦੂੰ, ਤੈਨੂੰ ਘਰੋਂ ਕੱਢ ਦੂੰ। ਬੱਚਾ ਉਹ ਤੇ ਡਰਦਾ ਹੋਇਆ ਬੁੱਧੀ ਦੀ ਗੱਲ ਮੰਨਦਾ, ਪਰ ਜਵਾਨ ਜਿਹੜਾ ਉਹਦੇ ਤੇ ਮਨ ਹਾਵੀ ਹੁੰਦਾ। ਪਰ ਇੱਕ ਏਜ ਵਿੱਚ ਜਾ ਕੇ ਫਿਰ ਬੁੱਧੀ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਤਕੜੀ, ਜਿਵੇਂ ਜਿਵੇਂ ਮਨ ਥੋੜ੍ਹਾ ਹਲਕਾ ਹੋ ਜਾਂਦਾ ਹੈ, ਵਿਆਹ ਹੋ ਜਾਂਦਾ ਹੈ, ਥੋੜ੍ਹੀਆਂ ਥੋੜ੍ਹੀਆਂ ਮੰਨਣੀਆਂ ਹੀ ਪੈਂਦੀਆਂ ਨੇ, ਫਿਰ ਕੋਈ ਘਰ ਵਾਲੀ ਦੀਆਂ ਮੰਨਣੀਆਂ ਪੈਣਗੀਆਂ, ਘਰ ਵਾਲੀ ਨੂੰ ਘਰ ਵਾਲੇ ਦੀਆਂ ਮੰਨਣੀਆਂ ਪੈਣਗੀਆਂ, ਗਾਂਹ ਬੱਚੇ ਹੋ ਜਾਣਗੇ, ਫਿਰ ਸਾਰੀਆਂ ਮਨਾਈਆਂ ਨਹੀਂ ਹੋਣੀਆਂ। ਫਿਰ ਇਹਨੇ ਕੀ ਕਰਨਾ ਹੈ? ਇਹਨੇ ਥੋੜ੍ਹਾ ਥੋੜ੍ਹਾ ਦੱਬਣਾ ਸ਼ੁਰੂ ਹੋਣਾ ਵੀ ਤੇਰਾ ਦਿਲ ਪੀਜ਼ਾ ਖਾਣ ਦਾ ਕਰਦਾ ਹੈ, ਪਰ ਹਜ਼ਾਰ ਰੁਪਈਆ ਲੱਗ ਜਾਣਾ, ਮੁੰਡੇ ਦੀ ਫੀਸ ਭਰਨੀ ਪੈਣੀ ਹੈ। ਜ਼ਿੰਮੇਵਾਰੀਆਂ ਦਾ ਅਹਿਸਾਸ ਮਨ ਨੂੰ ਥੋੜ੍ਹਾ ਥੋੜ੍ਹਾ ਦਬਾਉਣ ਲੱਗ ਜਾਂਦਾ, ਥੋੜ੍ਹਾ ਥੋੜ੍ਹਾ ਦਬਾਉਂਦਾ। ਪਰ ਅਸੀਂ ਪਤਾ ਕੀ ਕਰਨਾ ਜੀ? ਅਸੀਂ ਰੱਖਣਾ ਬੈਲੈਂਸ। ਵੇਖੋ, ਬੁੱਧੀ ਦੇ ਤਲ ਤੇ ਜੀਓ, ਡਿਸਪਲਿਨ 'ਚ ਜੀਓ, ਪਰ ਕਦੇ ਕਦੇ ਨਾ ਮਨ ਦੀ ਵੀ ਮੰਨੋ ਵੀ ਇਹ ਕਹਿੰਦਾ ਹੈ ਨਾ ਖੀਰ ਖਾਣੀ ਹੈ, ਚੱਲ ਹਫਤਾ ਹੋ ਗਿਆ ਅੱਜ ਇਹਨੂੰ ਖਵਾ ਦਿੰਦੇ ਹਾਂ, ਇਹਦੀ ਰੀਝ ਪੂਰੀ ਕਰ ਦਿਓ, ਇਹਦਾ ਸ਼ੌਂਕ ਪੂਰਾ ਕਰ ਦਿਓ, ਤਾਂ ਜੋ ਇਹ ਡਿਪਰੈਸ ਨਾ ਹੋਵੇ। ਹੁਣ ਤੁਹਾਡੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਦੇ ਹਾਂ, ਗੁਰਦੁਆਰੇ ਜਾਂਦੇ ਹਾਂ, ਗੁਰਬਾਣੀ ਪੜ੍ਹਦੇ ਹਾਂ। ਹੁਣ ਕਈ ਕਈਆਂ ਕਈ ਬਚਪਨ ਦੇ ਵਿੱਚ ਕਾਲਜਾਂ ਦੇ ਵਿੱਚ ਨੱਚਣ 'ਚ ਭਾਗ ਲਿਆ, ਗਿੱਧਿਆਂ 'ਚ ਭਾਗ ਲਿਆ। ਜਦੋਂ ਕਦੇ ਕੋਈ ਨੱਚਦਾ ਹੈ ਤੇ ਆਪਣੇ ਆਪ ਸਰੀਰ ਉਹਨਾਂ ਦਾ ਲੱਤ ਹਿੱਲਣ ਲੱਗ ਜਾਂਦੀ, ਕਿਉਂਕਿ ਨੱਚਿਆ ਨਾ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਕਹਿੰਦੇ ਆ ਲੋਕ। ਅੱਛਾ, ਫਿਰ ਉਹਨੇ ਕੀ ਕੀਤਾ ਵੀ ਮੈਂ ਤੇ ਧਾਰਮਿਕ ਆ, ਮੈਂ ਹੁਣ ਐਦਾਂ ਨਾ ਕਰੋ। ਫਿਰ ਕੀ ਕਰੋ ਵੀ ਐਂ ਕਰੋ, ਅੱਜ ਘਰ ਆਪਣਾ ਕਰੋ, ਲੋਕ ਲਾ ਲਿਆ, ਜੋ ਚਲਾਇਆ ਚਲਾਇਆ ਤੇ ਨੱਚ ਲਿਆ, ਭੁੜਕ ਲਿਆ ਵੀ ਲੈ ਵੀ ਮਨਾ ਤੈਨੂੰ ਵੀ ਖੁਸ਼ ਕਰ ਲਿਆ। ਦਬਾਣਾ ਨਹੀਂ, ਸਪਰੈਸ ਕਰੋਗੇ ਤੇ ਡਿਪਰੈਸ ਹੋਵੋਗੇ। ਦਬਾਈ ਜਾਓ, ਦਬਾਈ ਜਾਓ, ਦਬਾਈ ਜਾਓ, ਦਬਾਈ ਜਾਓ। ਜੇ ਮੈਂ ਐਦਾਂ ਕੀਤਾ ਲੋਕ ਕੀ ਕਹਿਣਗੇ, ਜੇ ਮੈਂ ਐਦਾਂ ਕੀਤਾ ਲੋਕ ਕੀ ਕਹਿਣਗੇ, ਡਿਪਰੈਸ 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 ਹੋ ਜਾਓਗੇ। ਸਪਰੈਸ ਕਰਦੇ ਕਰਦੇ ਡਿਪਰੈਸ ਹੋ ਜਾਓਗੇ। ਇਸੇ ਕਰਕੇ ਕਈ ਨੂੰਹਾਂ ਸੱਸਾਂ ਦੇ, ਜੇ ਸੱਸ ਕੋਲ ਰਵੇ ਹਰ ਵੇਲੇ, ਸੱਸ ਨੂੰ ਵੇਖ ਵੇਖ ਕੇ ਨੂੰਹ ਡਿਪਰੈਸ ਹੋਣ ਲੱਗ ਜਾਂਦੀ ਹੈ ਵੀ ਇਹ ਹਰ ਵੇਲੇ ਦਿਮਾਗ ਵਿੱਚ ਇਹ ਮੈਨੂੰ ਵੇਖਦੀ ਹੈ, ਮੈਂ ਇੱਦਾਂ ਕਰੂੰ ਮੈਨੂੰ ਵੇਖੂ, ਇੱਦਾਂ ਕਰੂੰ ਮੈਨੂੰ ਵੇਖੂ, ਇੱਦਾਂ। ਤੇ ਕਈ ਵਾਰੀ ਸੱਸ ਡਿਪਰੈਸ ਹੋ ਜਾਂਦੀ ਉਹਨੂੰ ਵੇਖ ਵੇਖ, ਦਿਮਾਗ 'ਚ ਇੱਦਾਂ ਦਾ ਕੁਛ ਚੱਲੀ ਜਾਂਦਾ ਚੱਲੀ ਜਾਂਦਾ, ਡਿਪਰੈਸ ਹੋ ਜਾਂਦਾ। ਸਪਰੈਸ ਕਰ ਕਰਕੇ ਤੁਸੀਂ ਡਿਪਰੈਸ ਹੋ ਜਾਂਦੇ। ਤਾਂ ਕਰਕੇ ਜੀਣਾ ਅਸੀਂ ਬੁੱਧੀ ਦੇ ਤਲ ਤੇ, ਅਕਲ ਵਾਲੇ ਬਣ ਕੇ ਜੀਣਾ, ਹਾਵੀ ਅਸੀਂ ਇਹਨੂੰ ਰੱਖਣਾ ਆਏ ਪਾਸੇ ਨੂੰ, ਦਿਮਾਗ ਵਾਲਾ ਕੰਮ। ਪਰ ਥੋੜ੍ਹੀ ਥੋੜ੍ਹੀ ਮਨ ਦੀ ਵੀ ਮੰਨ ਲੈਣੀ ਕਦੇ ਕਦੇ ਵੀ ਤੇਰਾ ਜੇ ਜੀ ਕਰਦਾ ਨਾ, ਕੋਈ ਨਹੀਂ, ਪਕੌੜਿਆਂ ਦਾ ਜੀ ਕਰਦਾ ਅੱਜ ਖਾ ਲੈਂਦੇ ਹਾਂ, ਪਰ ਰੋਜ਼ ਪਕੌੜੇ ਖਾਵਾਂਗੇ ਫਿਰ ਪੰਗਾ ਪੈ ਜਾਣਾ। ਸਾਡੇ ਨਾਲ ਇੱਦਾਂ ਹੋਇਆ, ਅਸੀਂ ਕੈਂਪ ਖਤਮ ਕੀਤਾ ਐਤਕੀ, ਤੇ ਕੈਂਪ ਖਤਮ ਜਿੱਦਣ ਅਸੀਂ ਰਾਤ ਨੂੰ ਸਾਰਾ ਦਿਨ ਮੈਂ ਪੂਰਾ ਥੱਕਿਆ ਹੋਇਆ, ਇੰਨੇ ਦਿਨਾਂ ਦਾ ਮੈਂ ਥੱਕਿਆ ਸੀ। ਹੁਣ ਮੈਂ ਇਸ ਕੈਂਪ ਦੇ ਵਿੱਚ ਮੈਂ ਸਵੇਰੇ ਚਾਹ ਵੇਲੇ ਨਹੀਂ ਆਇਆ, ਪਰ ਮੈਂ ਹਰ ਕੈਂਪ ਦੇ ਵਿੱਚ ਸਵੇਰੇ ਸਾਢੇ ਛੇ ਸਾਢੇ ਸੱਤ ਵਜੇ ਚਾਹ ਤੋਂ ਪਹਿਲਾਂ ਆ ਜਾਂਦਾ। ਅੱਛਾ, ਮੈਂ ਨਾ ਜਦੋਂ ਉਸ ਦਿਨ ਕੈਂਪ ਖਤਮ ਹੋਇਆ ਤੇ ਸ਼ਾਮ ਨੂੰ ਮੈਂ ਇੱਦਾਂ ਰਿਲੈਕਸ ਬੈਠਾ, ਮੈਂ ਹੁਣ ਕਿਚਨ 'ਚ ਖਾਣਾ ਖਾਣ ਜਾਂਦਾ, ਪੱਕਾ ਮੇਰਾ ਰੂਟੀਨ ਹੈ ਵੀ ਉੱਥੇ ਜਾਣਾ, ਉੱਥੇ ਰੋਟੀ ਖਾਣੀ, ਚਾਹ ਪੀਣੀ ਸਾਰਾ। ਤੇ ਮੈਂ ਉਦਣ ਇੱਦਾਂ ਬੈਠਾ, ਮੈਂ ਥੱਕਿਆ ਪਿਆ, ਮੈਂ ਇੱਦਾਂ ਸੋਫੇ 'ਤੇ, ਤੇ ਮੈਂ ਟੀਵੀ ਲਾਇਆ, ਉਹ 'ਤੇ ਇੱਕ ਸੀਰੀਜ਼ ਚੱਲ ਰਹੀ ਸੀ, ਉਹ ਬੜੀ ਵਧੀਆ ਸੀ, ਨਾਟਕ ਸੀ। ਮੈਂ ਉਹਨੂੰ ਪੰਜ ਕੁ ਵਜੇ ਸੀ ਲਾਇਆ, ਤਿੰਨ ਚਾਰ ਜਣੇ ਬੈਠੇ ਸੀ ਤੇ ਸਾਰੇ ਕੈਂਪ ਤੋਂ ਥੱਕੇ ਹੋਏ ਸੀ। ਉਹ ਲਾਇਆ, ਇੱਕ ਨਾਟਕ ਵੇਖ ਲਿਆ, ਫਿਰ ਦੂਜਾ ਵੇਖ ਲਿਆ। ਅੱਛਾ ਫਿਰ ਉਹ ਕੀ ਹੋਇਆ ਵੀ ਵਧੀਆ ਲੱਗਾ, ਤੇ ਮੈਂ ਉਹਨੂੰ ਫੋਨ ਕੀਤਾ, ਉਹ ਕਹਿੰਦਾ ਵੀ ਇੱਥੇ ਹੀ ਲੈ ਆਈਏ ਪ੍ਰਸ਼ਾਦਾ। ਮੈਂ ਕਿਹਾ ਲੈ ਆਓ। ਮਤਲਬ ਮੈਂ ਉੱਥੇ ਜਾਂਦਾ ਹਮੇਸ਼ਾ, ਹਮੇਸ਼ਾ ਜਾਂਦਾ। ਉੱਦਣ ਮੈਂ ਉੱਥੇ ਹੀ ਰੋਟੀ ਖਾ ਲਈ, ਥੋੜ੍ਹਾ ਜਿਹਾ ਵਾਕ ਵੂਕ ਕੀਤੀ, ਇੱਧਰ ਆਇਆ, ਕੈਂਪ ਆ ਤਿਆਰੀਆਂ ਤੂਰੀਆਂ ਵੇਖੀਆਂ, ਫਿਰ ਗਿਆ। ਕਹਿੰਦੇ ਇੱਕ ਹੋਰ ਵੇਖ ਲਈਏ, ਚੱਲ ਹੀ ਰਿਹਾ। ਮੈਂ ਕਿਹਾ ਚਲੋ ਵੇਖੋ। ਉਹ ਚਾਲੀ ਮਿੰਟ ਹੋਰ ਵੇਖਿਆ, ਉਹ ਸੱਚੀ ਨੌ ਵੱਜ ਗਏ। ਫਿਰ ਫਿਰ ਚਾਲੀ ਮਿੰਟ ਹੋਰ, ਕਹਿੰਦੇ ਆ ਆ ਅਵੇ ਦਸ ਵੱਜ ਗਏ, ਇੱਕ ਰਹਿ ਗਿਆ। ਕਹਿੰਦੇ ਇਹ ਵੀ ਵੇਖ ਹੀ ਲੈਂਦੇ ਆ। ਮੈਂ ਕਿਹਾ ਚਲੋ ਵੇਖ ਲਓ। ਗਿਆਰਾਂ ਵੱਜ ਗਏ, ਵੇਖ ਲਿਆ, ਸਾਰਾ ਵੇਖ ਲਿਆ। ਪਹਿਲੀ ਵਾਰ ਮੇਰੀ ਜ਼ਿੰਦਗੀ 'ਚ ਇੱਦਾਂ ਹੋਇਆ ਵੀ ਪੰਜ ਵਜੇ ਤੋਂ ਲੈ ਕੇ ਗਿਆਰਾਂ ਵੱਜ ਗਏ, ਵਿੱਚ ਦੀ ਰੋਟੀ ਤੇ ਵਿੱਚ ਦੀ ਇੱਥੇ ਮੈਂ ਗੇੜਾ ਮਾਰ ਕੇ ਗਿਆ, ਚਾਰ ਪੰਜ ਘੰਟੇ। ਪਰ ਇੰਟਰਸਟਿੰਗ ਸੀ। ਕਹਿਣ ਵਾਲੇ ਨੇ ਕਿਹਾ ਮੈਂ ਤੇ ਕੱਲ੍ਹ ਨੂੰ ਚਲੇ ਹੀ ਜਾਣਾ, ਮੈਂ ਮੁੜ ਕੇ ਕਿੱਥੇ ਵੇਖਣੀ, ਇਕੱਠੇ ਵੇਖ, ਮੈਂ ਤਾਂ ਚੱਲਿਆ ਕੱਲ੍ਹ ਨੂੰ, ਮੈਂ ਕੱਲ੍ਹ ਨੂੰ ਹੋਣਾ ਨਹੀਂ, ਚੱਲ ਬਹਿ ਜਾ ਫਿਰ ਤੂੰ ਵੀ ਵੇਖ ਲੈ। ਹੁਣ ਮੈਂ ਉੱਦਣ ਵੇਖਿਆ। ਹੁਣ ਜੇ ਕੋਈ ਮੈਨੂੰ ਪੁੱਛੇ ਵੀ ਦਸ ਦਿਨਾਂ ਦੇ ਵਿੱਚ, ਪੰਦਰਾਂ ਦਿਨਾਂ ਦੇ ਵਿੱਚ ਕਿਹੜਾ ਦਿਨ ਵਧੀਆ ਰਿਹਾ, ਵਧੀਆ ਪਤਾ ਕਿਹੜਾ ਲੱਗਣਾ? ਉਹ ਦਿਨ ਜਿੱਦਣ ਸਵੇਰੇ ਪਰੌਂਠੇ ਖਾਧੇ, ਇੱਕ ਵਜੇ ਮੰਗਾ ਕੇ ਕੁਲਚਾ ਮੰਗਾਇਆ ਉੱਥੋਂ ਰੇਹੜੀ ਵਾਲੇ ਤੋਂ ਜਾ ਕੇ ਵੀ ਲੈ ਕੇ ਆਓ ਕੁਲਚਾ ਖਾਣਾ। ਮੈਂ ਕਦੇ ਕੁਲਚਾ ਨਹੀਂ ਖਾਂਦਾ, ਉੱਦਣ ਖਾਧਾ, ਪਤਾ ਨਹੀਂ ਕਿੱਥੋਂ ਦਿਮਾਗ 'ਚ ਆਇਆ ਕੁਲਚਾ ਜੀ ਕਰਦਾ, ਖਾ ਲਿਆ। ਰੋਟੀ ਖਾਧੀ ਰਾਤ ਨੂੰ ਟੌਰ ਨਾਲ, ਆਨੰਦ ਨਾਲ। ਪਰ ਜੇ ਮੈਨੂੰ ਪੁੱਛੇ ਵੀ ਕਿਹੜਾ ਦਿਨ ਵਧੀਆ ਰਿਹਾ, ਤੇ ਸਾਡੇ ਚਾਰਾਂ ਬੰਦਿਆਂ ਨੇ ਕਿਹੜਾ ਕਹਿਣਾ ਵੀ ਆਹ ਦਿਨ ਵਧੀਆ ਸੀ, ਮਰਜ਼ੀ ਨਾਲ, ਨਾ ਕੋਈ ਟੈਨਸ਼ਨ ਸੌਣ ਦੀ, ਨਾ ਟੈਨਸ਼ਨ ਉੱਠਣ ਦੀ, ਨਾ ਕੋਈ ਪਕਾਉਣ ਦੀ, ਆਰਾਮ ਨਾਲ ਬੈਠੇ। ਪਰ ਉੱਦਣ ਮੈਂ ਆਪਣੀ ਦਵਾਈ ਖਾਣੀ ਭੁੱਲ ਗਿਆ। ਉੱਦਣ ਮੈਂ ਆਪਣੇ ਮੈਂ ਉਹ ਡਾਕਟਰ ਨੇ ਮੈਨੂੰ ਦੱਸਿਆ ਕਿ ਸਾਈਨਸ ਦੀ ਪ੍ਰੋਬਲਮ ਸੀ, ਮੈਨੂੰ ਰੋਜ਼ ਪਾਣੀ ਨਾਲ ਆਪਣੇ ਨੱਕ ਨੂੰ ਨੇਤੀ ਕਰਨੀ ਪੈਂਦੀ, ਮੈਂ ਉਹ ਵੀ ਭੁੱਲ ਗਿਆ। ਤੇ ਅਗਲਾ ਦਿਨ ਮੇਰਾ ਸਿਰ ਇੰਨਾ ਦੁਖਿਆ ਕਿਉਂਕਿ ਮੈਂ ਲਗਾਤਾਰ ਟੀਵੀ ਵੇਖੀ ਗਿਆ। ਹੁਣ ਵੇਖੋ, ਮਨ ਦੀ ਕਰ ਲਈ, ਪਰ ਤੰਗ ਵੀ ਹੋਇਆ। ਪਰ ਹੁਣ ਮੈਨੂੰ ਇਹ ਮੈਂ ਤੁਹਾਨੂੰ ਦੱਸਦਾ ਵੀ ਯਾਦ ਤੇ ਰਹਿਣਾ ਜਿੱਦਣ ਤੁਸੀਂ ਮਨ ਦੀ ਕਰਨੀ ਹੈ, ਵੀ ਮੇਰੇ ਮਨ ਨੂੰ ਜੋ ਚੰਗਾ ਲੱਗਾ ਮੈਂ ਕੀਤਾ। ਪਰ ਜੇ ਤੁਸੀਂ ਮਨ ਦੇ ਉੱਤੇ ਚਲੇ ਗਏ, ਸਿਰਫ ਮਨ ਦੀ ਮੰਨੀ ਗਏ, ਅਗਲੇ ਦਿਨ ਵੀ ਜੇ ਮੈਂ ਇਦਾਂ ਕਰਦਾ, ਉਦੋਂ ਅਗਲੇ ਦਿਨ ਵੀ ਇਦਾਂ ਕਰਾਂ, ਜੇ ਮੇਰੀ ਲਾਈਫ ਹੀ ਇਦਾਂ ਦੀ ਹੋਵੇ ਤੇ ਮੇਰੀ ਲਾਈਫ ਫਿਰ ਲਾਈਫ ਨਹੀਂ ਰਹਿਣੀ, ਨਰਕ ਬਣ ਜਾਏਗੀ।
ਡਿਸਿਪਲਨ ਹੀ ਨਹੀਂ ਕੋਈ, ਬੈਠੇ ਰਹੇ ਉੱਠੇ। ਹੁਣ ਸਾਡੇ ਘਰਾਂ 'ਚ ਚੇਤਾ ਕਰੋ, ਕਈ ਹੈਗੇ ਨਹੀਂ ਇਦਾਂ ਦੇ ਵੀ ਬੈਠੇ ਨੇ ਤੇ ਬੈਠੇ ਹੀ ਨੇ ਸੋਫੇ ਤੇ ਸਾਰਾ ਸਾਰਾ ਦਿਨ, ਸਾਰਾ ਸਾਰੀ ਰਾਤ ਫੋਨ ਤੇ ਬੈਠੇ ਨੇ, ਚਾਰ ਚਾਰ ਘੰਟੇ ਫੋਨ ਹੀ ਵੇਖੀ ਜਾਂਦੇ ਨੇ। ਮਨ ਤੇ ਕਰਦਾ ਵੇਖੀ ਚੱਲ, ਵੇਖੀ ਚੱਲ, ਵੇਖੀ ਚੱਲ, ਪਰ ਅੰਦਰੋਂ ਇੱਧਰੋਂ ਗਿਆਨ ਬੁੱਧੀ ਕਹਿੰਦੀ ਹੈ ਵੀ ਟਿਕ ਜਾ ਮਾੜਾ ਜਿਹਾ, ਟਿਕ ਜਾ ਮਾੜਾ ਜਿਹਾ, ਟਿਕ ਜਾ, ਰਹਿਣ ਦੇ, ਸਵੇਰੇ ਜਾਣਾ ਨਹੀਂ, ਸਵੇਰੇ ਕੰਮ ਤੇ ਨਹੀਂ ਜਾਣਾ, ਸਵੇਰੇ ਉੱਠਣਾ ਨਹੀਂ। ਪਰ ਮਨ, ਪਰ ਹੁਣ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਤੁਹਾਨੂੰ ਕੀ ਕਰਨਾ ਪੈਣਾ, ਜਦੋਂ ਜਦੋਂ ਡਾਈਟ ਲੈਂਦੇ ਆ ਨਾ ਡਾਈਟੀਸ਼ੀਅਨ ਤੋਂ ਵੀ ਆਹ ਖਾਣਾ ਇੰਨੇ ਵਜੇ, ਆਹ ਖਾਣਾ ਇੰਨੇ ਵਜੇ, ਆਹ ਖਾਣਾ, ਉਹ ਪਤਾ ਮੈਨੂੰ ਡਾਈਟੀਸ਼ੀਅਨ ਤੋਂ ਮੈਂ ਡਾਈਟ ਲਈ ਪਿਛਲੇ ਸਾਲ, ਜਿਹੜੀ ਤੇ ਇੰਟਰਵਿਊ ਨਹੀਂ ਮੇਰੇ ਨਾਲ ਕੀਤੀ ਸੀ, ਉਹ ਬੀਬੀ ਨੇ ਮੈਨੂੰ ਡਾਈਟ ਦਿੱਤੀ ਤੇ ਮੈਂ ਕਿਹਾ ਆਹ ਮੁੱਡੂ ਖਾਣੇ ਨੇ, ਆਹ ਪਤਾ ਨਹੀਂ ਕੀ ਖਾਣਾ ਹੈ, ਤੇ ਮੈਂ ਖਾਧਾ ਹੀ ਨਹੀਂ ਕਦੇ, ਮੈਂ ਕਿਵੇਂ ਖਾਊਂ? ਉਹ ਕਹਿੰਦੀ, ਫਿਰ ਮੈਂ ਕਿਹਾ ਇਦਾਂ ਤਾਂ ਨਹੀਂ ਚੱਲਣਾ। ਕਹਿੰਦੀ ਚਲੋ ਫਿਰ ਇੱਕ ਦਿਨ ਚੀਟ ਡੇ ਕਰ ਲਿਆ ਕਰੋ। ਮੈਂ ਕਿਹਾ ਚੀਟ ਡੇ ਮਤਲਬ ਇੱਕ ਦਿਨ ਮਰਜ਼ੀ ਨਾਲ ਜੋ ਜੀ ਕਰੇ ਖਾਓ, ਜੋ ਮਨ ਚਾਹੁੰਦਾ ਇੱਕ ਦਿਨ ਉਹ ਖਾ ਲਿਆ ਕਰੋ। ਹੁਣ ਉਹ ਇੱਕ ਦਿਨ ਦੀ ਜਿਹੜੀ ਵੇਟ ਸੀ ਨਾ, ਉਹ ਤੁਹਾਨੂੰ ਫਿਰ ਖੁਸ਼ ਰੱਖਦੀ ਵੀ ਅੱਜ ਨਜ਼ਾਰੇ ਨਾਲ ਖਾਵਾਂਗੇ। ਬਾਹਰਲਿਆਂ ਦੇਸ਼ਾਂ ਦੇ ਵਿੱਚ ਡਿਸਿਪਲਨ ਹੈਗਾ ਪੰਜ ਦਿਨ, ਤੇ ਸ਼ਨੀ ਐਤਵਾਰ ਮਨ ਦੀ ਮਰਜ਼ੀ। ਉਹ ਸ਼ਨੀ ਐਤਵਾਰ ਕਿਸੇ ਦੀ ਨਹੀਂ ਪਰਵਾਹ ਕਰਦੇ, ਜਿੰਨਾ ਪੰਜ ਦਿਨ ਡਿਸਿਪਲਨ, ਦੋ ਦਿਨ ਮਨ ਦੀ ਮਰਜ਼ੀ ਵੀ ਕਰਦੇ ਨੇ। ਤਾਂ ਕਰਕੇ ਮਨ ਦੀ ਮਰਜ਼ੀ ਕਰਨੀ ਹੁੰਦੀ ਹੈ, ਪਰ ਬਹੁਤ ਥੋੜੀ ਥੋੜੀ। ਇਹਨੂੰ ਥੋੜਾ ਜਿਹਾ ਝੁੰਗਾ ਦੇਣਾ ਹੁੰਦਾ, ਥੋੜਾ ਜਿਹਾ ਥੋੜੀ ਜਿਹੀ ਚਾਕਲੇਟ ਦੇਣੀ ਹੁੰਦੀ ਬੱਚੇ ਨੂੰ, ਨਹੀਂ ਦੇ ਦੀ ਮਿਲਾ ਜੇ ਚਾਕਲੇਟ ਲੈ ਲੈ ਥੋੜੀ ਜਿਹੀ, ਇਦਾਂ ਮਨ ਨੂੰ ਥੋੜਾ ਜਿਹਾ, ਪਰ ਇਹਨੂੰ ਉਹਨਾਂ ਰਸਾਂ 'ਚ ਨਹੀਂ ਪਾਈਦਾ। ਜੇ ਚਾਕਲੇਟ ਖਵਾਈ ਜਾਓਗੇ ਖਵਾਈ ਜਾਓਗੇ ਫਿਰ ਬੱਚੇ ਦੰਦ ਖਰਾਬ ਕਰ ਲਓਗੇ। ਜੇ ਆਪਣੇ ਆਪ ਨੂੰ ਤੁਸੀਂ ਮਨ ਦੀਆਂ ਮਰਜ਼ੀਆਂ ਕਰੀ ਜਾਓਗੇ ਫਿਰ ਤੇ ਪਾਗਲਾਂ ਸੀ। ਪਰ ਜੇ ਜ਼ਿਆਦਾ ਇੰਨਾ ਗਿਆਨ ਵਾਲੀ ਗੱਲ ਹੀ ਕਰੀ ਜਾਓਗੇ, ਹਰ ਗੱਲ ਤੇ ਗਿਆਨ ਘਸੋੜੋਗੇ, ਹਰ ਗੱਲ ਤੇ ਗਿਆਨ ਘਸੋੜੋਗੇ ਆਪਣਾ, ਫਿਰ ਮਾਫ ਕਰਨਾ, ਫਿਰ ਵੀ ਅਸੀਂ ਪਾਗਲ ਹੀ ਹਾਂ, ਜ਼ਿੰਦਗੀ ਫਿਰ ਵੀ ਨਹੀਂ ਜੀਣੀ ਅਸੀਂ। ਫਿਰ ਹਰ ਥਾਂ ਦੇ ਉੱਤੇ ਤੁਸੀਂ ਲੌਜਿਕ ਲਾ ਦੇਣਾ, ਹਰ ਜਗ੍ਹਾ ਤੁਸੀਂ ਜਿੱਥੇ ਹੱਸਣਾ ਸੀ ਉੱਥੇ ਵੀ ਨਹੀਂ ਹੱਸਣ ਲੱਗੇ ਸੀ, ਉਹ ਹੱਸਣਾ ਛੱਡ ਪਰੇ ਕੋਈ ਗੱਲ, ਮਤਲਬ ਉੱਥੇ ਵੀ ਤੁਸੀਂ ਆਪਣਾ ਦਿਮਾਗ ਵਾੜ ਦੇਣਾ ਉੱਥੇ। ਤਾਂ ਕਰਕੇ ਇਹਦੇ ਚ ਕੈਂਪ 'ਚ ਕੀ ਕਰਨਾ ਆਪਾਂ, ਆਪਾਂ ਬੁੱਧੀ ਨੂੰ ਹੁਣ ਆਪਾਂ ਥੋੜ੍ਹਾ ਜਿਹਾ ਤਕੜੀ ਕਰਨਾ ਵੀ ਤੇਰੀ ਸੁਣਦਾ ਹੈ ਮਨ, ਵੇਖਿਆ ਇਹ ਨਹੀਂ ਗੱਲ ਹੈਗੀ ਵੀ ਤੈਨੂੰ ਕੋਈ ਘਰ 'ਚ ਪੁੱਛਦਾ ਨਹੀਂ, ਆ ਵੇਖ ਤੇਰੀ ਚੱਲੀ ਨਹੀਂ ਅੱਜ ਸਾਰਾ ਦਿਨ, ਭਾਵੇਂ ਮਾੜਾ ਮੋਟਾ ਹੀ ਧਿਆਨ ਗਿਆ ਪਰ ਤੇਰੀ ਵੀ ਮੰਨੀ ਗਈ, ਮਾੜੀ ਮਾੜੀ ਮੰਨੀ। ਕੱਲ੍ਹ ਨੂੰ ਅਸੀਂ ਫੇਰ ਕੋਸ਼ਿਸ਼ ਕਰਦੇ ਵੀ ਇਹਦੇ 'ਚ ਜਾਨ ਪਵੇ ਮਾੜੀ ਜੀ, ਆਹ ਜਿਹੜਾ ਭੂਤਰਿਆ ਫਿਰਦਾ ਇਹਨੂੰ ਬੰਦਾ ਬਣਾਈਏ, ਇਹਨੂੰ ਥੱਲੇ ਲਿਆਈਏ ਥੋੜ੍ਹਾ ਜਿਹਾ। ਫਿਰ ਤੁਸੀਂ ਪਤਾ ਕੀ ਕਰਨਾ ਹੁੰਦਾ, ਇਹਦੀ ਟੈਨਸ਼ਨ ਨਹੀਂ ਲੈਣੀ ਹੁੰਦੀ ਵੀ ਹਾਏ ਮੇਰਾ ਮਨ ਚੰਚਲ, ਮੇਰਾ ਮਨ ਭਟਕਦਾ, ਮੇਰੇ ਮਨ ਐਂ ਕਰਦਾ। ਕੋਈ ਗੱਲ ਨਹੀਂ ਜੇ ਕਰਦਾ, ਗੁੱਸਾ ਨਾ ਕਰੋ। ਬੱਚਾ ਜੇ ਵਿਗੜ ਗਿਆ ਤੇ ਫਿਰ ਬੱਚੇ ਤੇ ਗੁੱਸਾ ਕਰਕੇ ਕੀ ਕਰੋਗੇ? ਬੱਚੇ ਦੇ ਰੱਬ ਤੁਸੀਂ ਹੋ ਤੇ ਤੁਹਾਡੇ ਮਨ ਦੇ ਮਨ ਵੀ ਤੇ ਤੁਸੀਂ ਕ੍ਰੀਏਟ ਕੀਤਾ, ਮਨ ਕਿਹੜਾ ਕਿਤੋਂ ਆ ਗਿਆ, ਤੁਸੀਂ ਬਣਾਇਆ, ਇਹਦੇ ਮਾਲਕ ਹੋ ਤੁਸੀਂ। ਤੁਸੀਂ ਜਿਵੇਂ ਬੱਚਾ ਸਰੀਰ ਤੋਂ ਪੈਦਾ ਕੀਤਾ, ਤੇ ਮਨ ਵੀ ਤੇ ਇਦਾਂ ਹੀ ਪੈਦਾ ਕੀਤਾ ਤੁਸੀਂ ਸਮਾਜ ਤੋਂ, ਆਲੇ ਦੁਆਲਿਓਂ ਸਿੱਖ ਕੇ। ਬੱਚਾ ਵੀ ਸਮਾਜ ਚੋਂ ਹੀ ਆਇਆ, ਫੂਡ ਖਾਦਾ, ਬਲੱਡ ਬਣਿਆ, ਬਿੰਦ ਬਣਿਆ, ਗਾਂਹ ਬੱਚਾ ਬਣ ਗਿਆ। ਉਹ ਵੀ ਸਮਾਜ ਚੋਂ ਹੀ ਆਇਆ ਤੇ ਮਨ ਵੀ ਸਮਾਜ ਚੋਂ ਹੀ ਆਇਆ। ਵਿਚਾਰ ਕੋਈ ਕਿਤਾਬਾਂ ਚੋਂ ਪੜ੍ਹੇ ਨੇ, ਕੁਝ ਲੋਕਾਂ ਤੋਂ ਸੁਣੇ ਨੇ। ਇਹ ਵੀ ਸਾਡਾ ਬੱਚਾ ਹੀ ਹੈ। ਇਹਦੇ ਨਾਲ ਬੱਚੇ ਵਾਂਗੂ ਟਰੀਟ ਕਰੋ ਮਨ ਨਾਲ, ਵੀ ਮਨ ਭੂਤਰ ਗਿਆ ਪਰ ਹੈ ਤੇ ਆਪਣਾ ਹੀ ਹੈ ਨਾ, ਬਗਾਨਾ ਥੋੜਾ ਕੋਈ ਵੀ ਕਿਸੇ ਦਾ ਮਨ ਹੈ ਤੇ ਗੁੱਸਾ ਚੜ੍ਹ ਰਿਹਾ ਤੂੰ। ਹੁਣ ਸਾਡੇ ਮੈਂ ਵੇਖਿਆ, ਮੈਂ ਜਿੱਦਾਂ ਅੱਜ ਵੀ ਮੈਂ ਨੋਟ ਕੀਤਾ, ਬਾਕੀ ਤਾਂ ਠੀਕ ਹੈ, ਮਨ ਨਹੀਂ ਟਿਕਦਾ, ਮਨ ਨੇ ਇਹ ਮਨ ਬਹੁਤ ਔਖਾ ਕਰਦਾ। ਕੋਈ ਨਹੀਂ, ਫਿਰ ਆਪਣਾ ਹੀ ਹੈ, ਆਪਣਾ ਹੀ ਆਪਣਾ ਹੀ ਪੈਦਾ ਕੀਤਾ। ਬਸ ਇਦਾਂ ਵੇਖਿਆ ਕਰੋ ਵੀ ਕੋਈ ਨਹੀਂ, ਮੈਂ ਵੇਖ ਤੇ ਰਿਹਾ ਨਾ ਇਹਨੂੰ, ਤੇ ਫਿਰ ਇਹਨੇ ਟਿਕਣਾ, ਕਾਹਲੇ ਨਹੀਂ ਪੈਣਾ, ਬਸ ਵੇਖਣਾ ਕਿੱਥੇ ਗਿਆ, ਕੀ ਚੱਲਿਆ। ਜਦੋਂ ਤੁਸੀਂ ਕਾਹਲੇ ਪੈ ਕੇ ਇਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰੋਗੇ, ਫਿਰ ਇਹਨੇ ਠੀਕ ਨਹੀਂ ਹੋਣਾ।